ਪਰੇਸ਼ਾਨੀ ਇਹ ਚ ਕਾਹਦੀ ਆਈ, ਜਦੋਂ ਕੰਮ ਹੀ ਨਹੀਂ ਹੋ ਰਹੇ, ਇਸ ਕਰਕੇ ਅਸੀਂ ਸਾਨੂੰ ਇੱਥੇ ਮਜਬੂਰ ਹੋ ਕੇ ਸਾਨੂੰ ਇੱਥੇ ਤਾਲਾ ਲਾਉਣਾ ਪੈ ਗਿਆ। ਕੋਈ ਵੀ ਕੰਮ ਨਹੀਂ ਹੋ ਰਿਹਾ। ਈਓ ਦੇਖ ਲਓ, ਅੱਜ ਈਓ ਈਓ ਵੀ ਹੈ ਨਹੀਂ। ਪ੍ਰਧਾਨ ਹੈ, ਪ੍ਰਧਾਨ ਨਹੀਂ ਕਦੇ ਸੀਟ ਤੇ ਬੈਠਾ ਹੁੰਦਾ, ਈਓ ਨਹੀਂ ਬੈਠਾ ਹੁੰਦਾ, ਕੋਈ ਸਟਾਫ ਨਹੀਂ ਇੱਥੇ ਪੂਰਾ ਬੈਠਾ ਹੁੰਦਾ।
ਸਾਰਾ ਕੁਝ ਹੁੰਦੇ ਹੋਏ ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਥੇ ਕੰਮ ਨਹੀਂ ਹੋ ਰਹੇ। ਇੱਥੇ ਸਿਰਫ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਇੱਥੇ ਫੋਟੋ ਸ਼ੂਟ ਕੀਤਾ ਜਾ ਰਿਹਾ ਹੈਗਾ, ਇਹ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਹੋ ਰਿਹਾ ਉਰੇ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਸਾਡੇ ਮਹੱਲਿਆਂ ਦੇ ਵਿੱਚ ਚਿਕਨਗੁਨੀਆ, ਡੇਂਗੂ, ਇਹ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇਗੀਆਂ। ਸੁਨਾਮ ਆ ਜੀ, ਸੁਨਾਮ ਦੇ ਅਮਨ ਅਰੋੜਾ ਜੀ ਨੇ ਪੰਜਾਬ ਪ੍ਰਧਾਨ, ਉਹਨਾਂ ਨੂੰ ਤਿੰਨ ਵਾਰੀ ਮੀਟਿੰਗਾਂ ਕੀਤੀਆਂ ਨੇ ਅਸੀਂ ਨੇ ਜਾ ਕੇ ਵੀ ਸਰ ਇਹਦੇ ਵੱਲ ਧਿਆਨ ਦਿਓ, ਉਹ ਸੁਨਾਮ ਦੇ ਵਿੱਚ ਕਿਵੇਂ ਕੰਮ ਹੋ ਰਹੇ ਨੇ। ਇੱਧਰ ਧੂਰੀ ਦੇ ਵਿੱਚ ਅਸੀਂ ਉਹ ਭਗਵੰਤ ਮਾਨ ਦੇ ਓ ਐਸ ਡੀ ਓ ਸਾਹਿਬ ਸੀ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਨੇ ਤਿੰਨ ਤਿੰਨ ਚਾਰ ਚਾਰ ਵਾਰੀ, ਉਹਨਾਂ ਦੇ ਕੰਮ ਕਿਵੇਂ ਹੋ ਰਹੇ ਨੇ ਧੂਰੀ 'ਚ। ਦਿੜਬੇ ਦੇ ਵਿੱਚ ਚੀਮਾ ਸਾਹਿਬ ਨੇ ਸਾਡੇ, ਚੀਮਾ ਸਾਹਿਬ ਅੱਜ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਚੈੱਕ ਵੰਡ ਰਹੇ ਨੇਗੇ। ਤੁਸੀਂ ਇੱਕ ਗੱਲ ਦਾ ਹਿਸਾਬ ਲਾ ਲਓ ਜੀ, ਮੈਂ ਇੱਕ ਗੱਲ ਕਹਿਣਾ ਵੀ ਸੰਗਰੂਰ ਦੇ ਵਿੱਚ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਹੈਗਾ?
ਸੰਗਰੂਰ ਨੂੰ ਤਾਂ, ਪਰ ਸੰਗਰੂਰ 'ਚ ਇਹ ਸਮੱਸਿਆ
cm city ਕਿਵੇਂ ਕਹਿ ਸਕਦੇ ਜਦੋਂ ਮੈਂਡੇਟ ਹੀ ਨਹੀਂ ਮਿਲਿਆ? ਕਹਿੰਦਾ ਆਪਾਂ ਇੱਕ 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 ਪਾਰਟੀ ਨੂੰ ਮੈਂਡੇਟ ਨਹੀਂ ਮਿਲਿਆ, ਇੱਕ ਪਾਰਟੀ ਨੂੰ ਫਤਵਾ ਨਹੀਂ ਮਿਲਿਆ, ਭਾਂਤ ਭਾਂਤ ਦੇ ਲੋਕਾਂ ਨੂੰ ਫਤਵਾ ਮਿਲਿਆ ਹੈਗਾ।
ਅਸੀਂ ਆਜ਼ਾਦ ਤੇ ਇਸੇ ਕਰਕੇ ਸਮਰਥਨ ਦਿੱਤਾ ਸੀਗਾ, ਸਰਕਾਰ ਹੈ ਕੰਮ ਕਰਨਗੇ, ਪਰ ਨਲਾਇਕ ਅਸੀਂ ਪ੍ਰਧਾਨ ਬਣਾ ਬੈਠੇ ਜੀ। ਛੇ ਮਹੀਨੇ ਹੋ ਗਏ, ਤੁਸੀਂ ਛੇ ਮਹੀਨੇ 'ਚ ਛੇ ਕੰਮ ਦੱਸ ਦਿਓ ਸ਼ਹਿਰ ਦੇ।
ਸੰਗਰੂਰ ਅੱਜ ਜਿਹੜੇ ਐਮਸੀ ਨੇ ਦਸ ਦੇ ਕਰੀਬ, ਉਹਨਾਂ ਦੇ ਵੱਲੋਂ ਜਿਹੜੀ ਨਗਰ ਕੌਂਸਲ ਸੰਗਰੂਰ ਹੈ ਉਸ ਨੂੰ ਤਾਲਾ ਲਗਾ ਦਿੱਤਾ ਗਿਆ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਅੰਦਰ ਲੋਕ ਸੀਗੇ ਉਹ ਅੰਦਰ ਹੀ ਇਸ ਸਮੇਂ ਹੈਗੇ ਨੇਗੇ। ਇਹ ਤਸਵੀਰਾਂ ਸੰਗਰੂਰ ਨਗਰ ਕੌਂਸਲ ਦੀਆਂ ਨੇਗੀਆਂ। ਦੋਨੇ ਗੇਟਾਂ ਨੂੰ ਤਾਲਾ ਜਿਹੜਾ ਉਹ ਐਮਸੀਆਂ ਦੇ ਵੱਲੋਂ ਲਗਾ ਦਿੱਤਾ ਗਿਆ ਹੈਗਾ। ਚਾਬੀਆਂ ਇਹਨਾਂ ਦੇ ਕੋਲ ਨੇਗੀਆਂ ਤੇ ਹੱਥ ਦੇ ਵਿੱਚ ਜਿਹੜੇ ਜਿਹੜੇ ਟੈਂਡਰ ਹੋਏ ਹੋਏ ਨੇ ਉਹਨਾਂ ਦੇ ਜਿਹੜੇ ਵਰਕ ਆਰਡਰ ਨੇ ਉਹ ਉਹਨਾਂ ਨੇ ਰੱਖੇ ਹੋਏ ਨੇ, ਕਿਉਂਕਿ ਜਿਹੜਾ ਵੱਡਾ ਜਿਹੜਾ ਮਸਲਾ ਹੈਗਾ ਉਹ ਇਹੀ ਹੈ ਕਿ ਸੰਗਰੂਰ ਦੇ ਵਿੱਚ ਨਾ ਤਾਂ ਕੂੜੇ ਦਾ ਕੋਈ ਹੱਲ ਹੈ, ਨਾ ਕਿਸੇ ਵੀ ਤਰ੍ਹਾਂ ਦਾ ਕੋਈ ਡਿਵੈਲਪਮੈਂਟ ਦਾ ਕੰਮ ਹੈ ਉਹ ਹੋ ਰਿਹਾ। ਇਹ ਇਲਜ਼ਾਮ ਨੇ ਜਿਹੜੇ ਐਮਸੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਅੱਜ ਤੁਹਾਡੇ ਵੱਲੋਂ ਜਿਹੜਾ ਗੇਟ ਤੇ ਤਾਲੇ ਲਗਾਏ ਗਏ ਨੇ, ਕਿਸ ਤਰ੍ਹਾਂ ਦਾ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਤੁਸੀਂ ਕਰ ਰਹੇ ਹੋਗੇ?
ਦੇਖੋ ਜੀ, ਜਿਹੜਾ ਤਾਲਾ ਲਗਾਇਆ ਗਿਆ ਅਸੀਂ ਐਮਸੀਆਂ ਨੇ ਇਹ ਸ਼ਹਿਰ ਦੇ ਕੰਮ ਜਿਹੜੇ ਨਹੀਂ ਹੋ ਰਹੇ ਉਹਦੇ ਕਰਕੇ ਲਗਾਇਆ, ਕਿਉਂਕਿ ਨਗਰ ਕੌਂਸਲ ਕਮੇਟੀ ਆਪਣੀ ਜਿਹੜੀ ਹੈਗੀ ਹੈਗੀ ਆਪਣਾ ਮੌਜੂਦਾ ਸਰਕਾਰ ਆਮ ਪਾਰਟੀ ਦੀ ਸਰਕਾਰ ਦੀ ਪ੍ਰਧਾਨ ਵੀ, ਕਮੇਟੀ ਵੀ, ਐਮਸੀ ਵੀ, ਸਾਰਾ ਕੁਝ ਹੁੰਦੇ ਹੋਏ ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਥੇ ਕੰਮ ਨਹੀਂ ਹੋ ਰਹੇ। ਇੱਥੇ ਸਿਰਫ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਇੱਥੇ ਫੋਟੋ ਸ਼ੂਟ ਕੀਤਾ ਜਾ ਰਿਹਾ ਹੈਗਾ, ਇਹ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਹੋ ਰਿਹਾ ਉਰੇ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਸਾਡੇ ਮਹੱਲਿਆਂ ਦੇ ਵਿੱਚ ਚਿਕਨਗੁਨੀਆ, ਡੇਂਗੂ, ਇਹ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇਗੀਆਂ ਤੇ ਇਹਦੇ ਨਾਲ ਮੌਤਾਂ ਹੋ ਰਹੀਆਂ ਨੇ। ਸਾਡੇ ਜਿਹੜੇ ਆਪਣਾ ਨਗਰ ਕੌਂਸਲ ਕਮੇਟੀ ਦੇ ਪ੍ਰਧਾਨ, ਠੀਕ ਹੈ ਜੀ, ਉਹਨਾਂ ਦੇ ਜਿਹੜੇ ਜੂਨੀਅਰ ਪ੍ਰਧਾਨ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਚਿਕਨਗੁਨੀਆ ਨਾਲ ਕੱਲ੍ਹ, ਤੇ ਉਹਨਾਂ ਦੇ ਪਹਿਲਾਂ ਹਫਤਾ ਪਹਿਲਾਂ ਚਾਚੀ ਦੀ ਇੱਕ ਡੈਥ ਹੋ ਗਈ ਸੀ। ਉਧਰ ਇੱਕ ਡੀਐਸਪੀ ਸਾਹਿਬ ਸੀਗੇ, ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਨੂੰ ਪਾਣੀ ਦੇ ਵਿੱਚ ਦੀ ਡੈੱਡ ਬੋਡੀ ਉਹਨਾਂ ਦੀ ਸ਼ਮਸ਼ਾਨ ਘਾਟ ਤੱਕ ਲੈ ਕੇ ਗਏ। ਇਹ ਹਾਲਾਤ ਨੇ ਸਾਡੇ। ਕੂੜੇ ਦੇ ਢੇਰ ਲੱਗ ਰਹੇ ਨੇ, ਕੂੜੇ ਦੇ ਢੇਰਾਂ ਦੇ ਉੱਤੇ ਜਿਹੜੇ ਬੇਸਹਾਰਾ ਪਸ਼ੂ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੇ ਜਿਹੜੇ, ਉਹ ਮੂੰਹ ਮਾਰਦੇ ਨੇ, ਉਦੋਂ ਬਾਅਦ ਲੋਕਾਂ ਦੇ ਸਿੰਗ ਮਾਰਦੇ ਨੇ, ਸੱਟਾਂ ਵੱਜਦੀਆਂ ਨੇ। ਪਰ ਇੱਥੇ ਕੋਈ ਵੀ ਸਰਕਾਰ, ਕੋਈ ਵੀ ਨੁਮਾਇੰਦਾ ਇਸ ਗੱਲ ਵੱਲ ਧਿਆਨ ਦੇਣ ਦੀ ਮਤਲਬ ਖੇਚਲਾ ਨਹੀਂ ਕਰਦਾ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਇੱਥੋਂ ਚੌਦਾਂ ਕਿਲੋਮੀਟਰ ਦੂਰ ਸੁਨਾਮ ਆ ਜੀ, ਸੁਨਾਮ ਦੇ ਅਮਨ ਅਰੋੜਾ ਜੀ ਨੇ ਪੰਜਾਬ ਪ੍ਰਧਾਨ, ਉਹਨਾਂ ਨੂੰ ਤਿੰਨ ਵਾਰੀ ਮੀਟਿੰਗਾਂ ਕੀਤੀਆਂ ਨੇ ਅਸੀਂ ਨੇ ਜਾ ਕੇ ਵੀ ਸਰ ਇਹਦੇ ਵੱਲ ਧਿਆਨ ਦਿਓ, ਉਹ ਸੁਨਾਮ ਦੇ ਵਿੱਚ ਕਿਵੇਂ ਕੰਮ ਹੋ ਰਹੇ ਨੇ। ਇੱਧਰ ਧੂਰੀ ਦੇ ਵਿੱਚ ਅਸੀਂ ਉਹ ਭਗਵੰਤ ਮਾਨ ਦੇ ਓ ਐਸ ਡੀ ਓ ਸਾਹਿਬ ਦੀ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਨੇ ਤਿੰਨ ਤਿੰਨ ਚਾਰ ਚਾਰ ਵਾਰੀ, ਉਹਨਾਂ ਦੇ ਕੰਮ ਕਿਵੇਂ ਹੋ ਰਹੇ ਨੇ ਧੂਰੀ 'ਚ। ਦਿੜਬੇ ਦੇ ਵਿੱਚ ਚੀਮਾ ਸਾਹਿਬ ਨੇ ਸਾਡੇ, ਚੀਮਾ ਸਾਹਿਬ ਅੱਜ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਚੈੱਕ ਵੰਡ ਰਹੇ ਨੇਗੇ। ਤੁਸੀਂ ਇੱਕ ਗੱਲ ਦਾ ਹਿਸਾਬ ਲਾ ਲਓ ਜੀ, ਮੈਂ ਇੱਕ ਗੱਲ ਕਹਿਣਾ ਵੀ ਸੰਗਰੂਰ ਦੇ ਵਿੱਚ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਹੈਗਾ? ਸੰਗਰੂਰ ਦੇ ਵਿੱਚ ਕੀ ਲੋਕ ਨਹੀਂ ਰਹਿੰਦੇ ਹੈਗੇ? ਸੀ ਐਮ ਸਿਟੀ ਆ ਸਾਡੀ, ਸੀ ਐਮ ਸਿਟੀ ਦੀ ਸਾਡੀ ਇਹ ਤਰਾਸਦੀ ਹੈਗੀ ਵੀ ਤੁਸੀਂ ਆਪ ਹਿਸਾਬ ਲਾ ਲਓ ਜੀ, ਇੰਨਾ ਬੁਰਾ ਹਾਲ ਹੈਗਾ ਗਲੀਆਂ ਦੇ ਸੜਕ। ਆ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਗਾ, ਆਹ ਵਰਕ ਦੇ ਵਰਕ ਆਰਡਰ ਦੀ ਜਿਹੜੀ ਕਾਪੀਆਂ ਟੈਂਡਰ ਹੋਏ ਹੋਏ ਨੇਗੇ, ਇਹਨਾਂ ਦਾ ਕਿਸੇ ਦਾ ਕੰਮ ਸ਼ੁਰੂ ਨਹੀਂ ਹੋ ਰਿਹਾ। ਕਾਰਨ ਕੀ ਹੈਗਾ? ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹਨਾਂ ਦੀ ਸੈਟਿੰਗ ਨਹੀਂ ਬੈਠ ਰਹੀ। ਸੈਟਿੰਗ ਕਾਹਦੀ ਨਹੀਂ ਬੈਠ ਰਹੀ? ਕਮਿਸ਼ਨ ਦੀ ਨਹੀਂ ਬੈਠ ਰਹੀ, ਕਿਉਂਕਿ ਠੇਕੇਦਾਰਾਂ ਦੇ ਨੰਬਰ ਇਹਦੇ ਵਿੱਚ ਨੇ, ਨਾਮ ਇਹਦੇ ਵਿੱਚ ਨੇ, ਸਾਰਾ ਕੁਝ ਇਹਨਾਂ ਦੇ ਵਿੱਚ ਆਈ, ਉਸ ਤੋਂ ਬਾਅਦ ਵੀ ਕੰਮ ਕਿਉਂ ਨਹੀਂ ਸ਼ੁਰੂ ਹੋ ਰਹੇਗੇ? ਇਹ ਮੈਨੂੰ ਇਹ ਸਮਝ ਨਹੀਂ ਆਉਂਦੀ ਹੈ ਕਿ ਜਿਹੜਾ ਉਰੇ ਸੰਗਰੂਰ ਨੂੰ ਜ਼ੀਰੋ ਕਰਕੇ ਸੰਗਰੂਰ ਨੂੰ ਜ਼ੀਰੋ ਕਰਕੇ ਇੱਥੇ ਫਾਇਦਾ ਕਿਹਨੂੰ ਪਹੁੰਚਾਇਆ ਜਾ ਰਿਹਾ ਹੈਗਾ?
ਬਿਲਕੁਲ, ਇਹ ਲੋਕ ਨੇ ਅੰਦਰ ਜਿਹੜੇ ਇਸ ਸਮੇਂ ਫਸੇ ਹੋਏ ਨੇ, ਗੇਟ ਲੱਗ ਚੁੱਕਿਆ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਜਿਹੜਾ ਇੱਕ ਰੋਸ ਪ੍ਰਦਰਸ਼ਨ ਬਾਹਰ ਐਮਸੀ ਕਰ ਰਹੇ ਨੇ, ਤੁਸੀਂ ਅੰਦਰ ਫਸੇ ਹੋਏ ਹੋ, ਇਹ ਪੂਰੇ ਮਸਲੇ ਨੂੰ ਕਿਵੇਂ ਦੇਖਦੇ ਹੋਗੇ?
ਮਸਲਾ ਤਾਂ ਦੇਖੋ ਐਮਸੀਆਂ ਤੇ ਤੇ ਕਮੇਟੀ ਦੇ ਵਿੱਚ ਵਿਚਕਾਰ ਹੈਗਾ, ਸਾਡਾ ਕੋਈ ਇਹ- ਇਹ- ਇਹਦੇ ਵਿੱਚ ਲੈਣਾ ਦੇਣਾ ਨਹੀਂ ਹੈਗਾ ਜਿਹੜਾ ਪਬਲਿਕ ਦਾ ਹੈਗਾ। ਦੇਖੋ ਪਬਲਿਕ ਪਰੇਸ਼ਾਨ ਹੁੰਦੀ ਹੈਗੀ, ਇਹ ਇਹਨਾਂ ਦੀ ਜੋ ਐਮਸੀਆਂ ਦਾ ਕੋਈ ਮੰਗਾਂ ਨੇਗੀਆਂ, ਇਹਨਾਂ ਦਾ ਹੱਕ ਹੈ ਲੋਕਤੰਤਰ ਦੇ ਵਿੱਚ ਅ, ਅ, ਆਪਣਾ ਪ੍ਰਦਰਸ਼ਨ ਕਰਨਾ, ਤੇ ਕਦੇ ਬ- ਇਹ ਇਹ ਨਹੀਂ ਹੈਗਾ ਵੀ ਲੋਕ ਜੋ ਪਰੇਸ਼ਾਨ ਹੋਣ। ਇਹਨਾਂ ਦੀ ਆਪਸ ਵਿੱਚ ਕੋਈ ਰਾਜਨੀਤੀ ਹੈਗੀ, ਰਾਜਨੀਤੀ ਕਰਕੇ ਇਹ ਸਾਰਾ ਕਹਿੰਦਾ ਸੰਗਰੂਰ ਦਾ ਕੰਮ ਪ੍ਰਭਾਵਿਤ ਹੋਇਆ ਪਿਆ ਹੈਗਾ।
ਇਹ ਸੀਐਮ ਸਿਟੀ ਦੱਸਿਆ ਜਾਂਦਾ ਸੰਗਰੂਰ ਨੂੰ ਤਾਂ, ਪਰ ਸੰਗਰੂਰ 'ਚ ਇਹ ਸਮੱਸਿਆ
ਸੀਐਮ ਸਿਟੀ ਕਿਵੇਂ ਕਹਿ ਸਕਦੇ ਹਾਂ ਜਦੋਂ ਮੈਂਡੇਟ ਹੀ ਨਹੀਂ ਮਿਲਿਆ? ਪ- ਕਹਿੰਦਾ ਆਪਾਂ ਇੱਕ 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 ਪਾਰਟੀ ਨੂੰ ਮੈਂਡੇਟ ਨਹੀਂ ਮਿਲਿਆ, ਇੱਕ ਪਾਰਟੀ ਨੂੰ ਫਤਵਾ ਨਹੀਂ ਮਿਲਿਆ, ਭਾਂਤ ਭਾਂਤ ਦੇ ਲੋਕਾਂ ਨੂੰ ਫਤਵਾ ਮਿਲਿਆ ਹੈਗਾ ਅਲੱਗ-ਅਲੱਗ, ਕਿਉਂਕਿ ਦਸ ਦੇ ਕਰੀਬ ਤਾਂ ਐ ਲਾ ਲਓ ਵੀ ਉਨੱਤੀ ਦੇ ਵਿੱਚੋਂ ਆਜ਼ਾਦ ਜਿੱਤੇ ਹੋਏ ਨੇਗੇ, ਫਿਰ ਤਿੰਨ ਮਤਲਬ ਕਿ ਬੀਜੇਪੀ ਦੇ ਜਿੱਤੇ ਹੋਏ ਨੇਗੇ। ਜਦੋਂ ਕਿ ਸੰਪੂਰਨ ਤੌਰ ਤੇ ਇਹਨਾਂ ਨੂੰ ਮੈਂਡੇਟ ਨਹੀਂ ਮਿਲਿਆ, ਫਤਵਾ ਨਹੀਂ ਮਿਲਿਆ, ਇਸੇ ਕਰਕੇ ਇਹਨਾਂ ਦੀ ਰੱਸਾ ਕਸ਼ੀ ਆਪਸ ਵਿੱਚ ਸਰਕਾਰ ਦੀ ਔਰ ਐਮਸੀਆਂ ਦੀ ਚੱਲ ਰਹੀ ਹੈਗੀ। ਪਬਲਿਕ ਪਰੇਸ਼ਾਨ ਹੈ, ਸ਼ਹਿਰ ਪਰੇਸ਼ਾਨ ਹੈ ਸਾਰਾ। ਜਿਵੇਂ ਕਿ ਬੈਠ ਕੇ ਵੀ ਜੋ ਵੀ ਇਹਨਾਂ ਦੀ ਕਦੇ ਐਮਸੀਆਂ ਦੀ ਮੰਗਾਂ ਨੇ ਉਹ ਸੰਪੂਰਨ ਕੀਤੀਆਂ ਜਾਣ। ਇਹ ਕਹਿੰਦੇ ਵੀ ਸਾਰਾ ਪ੍ਰਭਾਵਿਤ ਸਾਰਾ ਸ਼ਹਿਰ ਸੀਐਮ ਸਿਟੀ ਕਹੀ ਜਾਂਦੇ, ਸੀਐਮ ਸਿਟੀ ਤਾਂ ਹੈ ਹੀ ਨਹੀਂਗਾ। ਜੇ ਸੀਐਮ ਸਿਟੀ ਹੁੰਦਾ ਤਾਂ ਇੱਕ ਪਾਰਟੀ ਦੀ ਕਹਿੰਦੇ ਇੱਥੇ ਕਮੇਟੀ ਨਾ ਬਣੀ ਹੁੰਦੀ।
ਇੱਕ ਇਸੇ ਕਰਕੇ ਇਹਦੀ
ਤਾਂ ਇਹ ਸਮੱਸਿਆ ਇਹੀ ਲੱਗਦੀ ਹੈ ਕਿ ਇੱਕ- ਇੱਕ ਪਾਰਟੀ ਦੀ ਕਮੇਟੀ ਨੇ
ਪਾਰਟੀ ਇੱਕ ਪਾਰਟੀ ਜਿਹਦੇ ਕਮੇਟੀ ਹੁੰਦੀ ਤਾਂ ਇੱਕ ਪਾਰਟੀ ਪਾਰਟੀ ਦੇ ਐਮਸੀ ਹੁੰਦੇ, ਆਜ਼ਾਦ ਨਾ ਜਿੱਤੇ ਹੁੰਦੇ, ਫਿਰ ਆਪਾਂ cm city ਕਹਿ ਸਕਦੇ ਸੀ। ਦੇਖੋ, cm city ਨਹੀਂ ਹੈ ਇਹ, ਇਸੇ ਕਰਕੇ cm city ਨੂੰ ਮਤਲਬ ਕਿ ਪਾਰਟੀ ਨੂੰ ਮੈਂਡੇਟ ਨਹੀਂ ਮਿਲਿਆ। ਜੇ ਇਹਨੂੰ
ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਕਿ ਹੁਣ ਤੁਸੀਂ ਆਪਣਾ ਪ੍ਰਦਰਸ਼ਨ ਕਰ ਰਹੇ ਹੋਗੇ, ਲੋਕ ਪਰੇਸ਼ਾਨ ਹੋ ਰਹੇ ਨੇਗੇ, ਤਾਂ ਹੁਣ ਇਹਦੇ ਨਾਲ ਤਾਂ ਦੂਰੀ ਪਰੇਸ਼ਾਨੀ ਹੈ ਜਿਹੜੀ ਲੋਕਾਂ ਨੂੰ ਆ ਰਹੀ ਹੈਗੀ?
ਪਰੇਸ਼ਾਨੀ ਇਹ ਚ ਕਾਹਦੀ ਹੈ ਜੀ, ਜਦੋਂ ਕੰਮ ਹੀ ਨਹੀਂ ਹੋ ਰਹੇ, ਇਸ ਕਰਕੇ ਅਸੀਂ ਸਾਨੂੰ ਇੱਥੇ ਮਜਬੂਰ ਹੋ ਕੇ ਸਾਨੂੰ ਇੱਥੇ ਤਾਲਾ ਲਾਣਾ ਪੈ ਗਿਆ। ਕੋਈ ਵੀ ਕੰਮ ਨਹੀਂ ਹੋ ਰਿਹਾ। ਈਓ ਦੇਖ ਲਓ, ਅੱਜ ਈਓ ਈਓ ਵੀ ਹੈ ਨਹੀਂ। ਪ੍ਰਧਾਨ ਹੈ, ਪ੍ਰਧਾਨ ਨੇ ਕਦੇ ਸੀਟ ਤੇ ਬੈਠਾ ਹੁੰਦਾ, ਈਓ ਨਹੀਂ ਬੈਠਾ ਹੁੰਦਾ, ਅ, ਕੋਈ ਸਟਾਫ ਨਹੀਂ ਇੱਥੇ ਪੂਰਾ ਬੈਠਾ ਹੁੰਦਾ, ਜਨਤਾ ਦੇ ਕੰਮ ਹੀ ਨਹੀਂ ਹੋ ਰਹੇ ਜੀ। ਇਸ ਕਰਕੇ ਅਸੀਂ ਫਿਰ ਜ਼ਰੂਰੀ ਹੈ ਬਿਲਡਿੰਗ ਨੂੰ ਦੇਖ ਦੇਖ ਕੇ ਜਾਈ ਜਾਣਾ ਤੇ ਅ, ਇੱਥੇ ਬੈਠੇ ਨੇ ਜਿਹੜੇ ਦੋ ਚਾਰ ਬੰਦੇ ਵੀ ਉਹਨਾਂ ਨੂੰ ਫਿਰ ਉਹਨਾਂ ਨੂੰ ਬੈਠਣ ਨੂੰ ਤਨਖਾਹ ਦੇਈ ਜਾਣ। ਇਸ ਕਰਕੇ ਅਸੀਂ ਮਜਬੂਰ ਹੋ ਕੇ ਸਾਨੂੰ ਜਿੰਦਾ ਲਾਉਣਾ ਪੈ ਗਿਆ।
ਬਾਈ ਜੀ, ਤੁਸੀਂ ਤਾਂ ਫਿਰ ਇਹਨਾਂ ਦੇ ਹੱਕ 'ਚ ਐਮਸੀ ਤੁਸੀਂ ਬਣਾਇਆ, ਤੁਸੀਂ ਸਪੋਰਟ ਕੀਤੀ ਤਾਂ ਹੀ ਤਾਂ ਐਮਸੀ ਬਣਿਆ। ਤਾਂ ਹੁਣ ਕੀ ਦਿੱਕਤ ਆ? ਜਿਹੜਾ ਪ੍ਰਧਾਨ ਹੈ, ਸੌਰੀ, ਤੁਹਾਡਾ ਨਗਰ ਕੌਂਸਲ ਦਾ, ਤੁਸੀਂ ਐਮਸੀਆਂ ਨੇ ਸਾਰਿਆਂ ਨੇ ਅ, ਉਹਦੇ ਹੱਕ ਦੇ ਵਿੱਚ ਫਤਵਾ ਦਿੱਤਾ ਹੈਗਾ, ਤਾਂ ਹੁਣ ਸਮੱਸਿਆ ਫਿਰ ਕੀ ਆ ਗਈ ਹੈ?
ਬਾਈ ਜੀ, ਅਸੀਂ ਆਜ਼ਾਦ ਜਿੱਤੇ ਸੀ। ਅਸੀਂ ਆਜ਼ਾਦ ਜਿੱਤ ਕੇ ਇਸੇ ਕਰਕੇ ਸਮਰਥਨ ਦਿੱਤਾ ਸੀਗਾ, ਸਰਕਾਰ ਹੈ ਕੰਮ ਕਰਨਗੇ, ਪਰ ਨਲਾਇਕ ਅਸੀਂ ਪ੍ਰਧਾਨ ਬਣਾ ਬੈਠੇ ਜੀ। ਛੇ ਮਹੀਨੇ ਹੋ ਗਏ, ਤੁਸੀਂ ਛੇ ਮਹੀਨੇ 'ਚ ਛੇ ਕੰਮ ਦੱਸ ਦਿਓ ਸ਼ਹਿਰ ਦੇ। ਤੁਸੀਂ ਵੀ ਵਿਚਰਦੇ ਹੋ ਬਾਜ਼ਾਰਾਂ 'ਚ, ਤੁਸੀਂ ਡੇਲੀ ਖਬਰਾਂ ਲੱਗਦੀਆਂ ਨੇਗੀਆਂ, ਸੀਵਰੇਜ ਦੀ ਬਲੌਕ ਹੀ ਨਹੀਂ ਅੱਜ ਤੱਕ ਹੱਲ ਹੋ ਸਕਿਆ ਛੇ ਮਹੀਨਿਆਂ 'ਚ। ਕੂੜੇ ਦੇ ਢੇਰਾਂ ਦਾ ਹੱਲ ਦੇ ਕੋਈ ਹੱਲ ਨਹੀਂਗਾ, ਕੂੜਾ ਗਿਰ ਰਿਹਾ ਗਾ, ਤਰ੍ਹਾਂ ਤਰ੍ਹਾਂ ਹੋਈ ਪਈ ਹੈ, ਗੰਦਗੀ ਕਰਕੇ ਚਿਕਨਗੁਨੀਆ ਘਰ ਘਰ ਫੈਲਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਲੋਕ ਸਾਨੂੰ ਕੰਮ ਕਹਿੰਦੇ ਨੇ, ਗਾਹਾਂ ਸਾਡੇ ਕੰਮ ਹੁੰਦੇ ਨਹੀਂ। ਜ਼ਿਲ੍ਹੇ ਦਾ ਮਾਲਕ ਡੀਸੀ ਸਾਹਿਬ ਦੇ ਘਰ ਦੇ ਮੂਹਰਲੇ ਪਾਸੇ ਅੱਜ ਸਾਲ ਹੋ ਗਿਆ ਸੜਕ ਪੱਟੀ ਨੂੰ, ਵਰਕ ਆਰਡਰ ਹੋਏ ਨੇ, ਸਾਰਾ ਕੁਝ ਹੋਇਆ ਹੋਇਆ, ਉੱਥੇ ਨਹੀਂ ਸੜਕ ਬਣ ਰਹੀ ਜੀ। ਠੀਕ ਹੈ ਜੀ।
ਤਾਂ ਤੁਹਾਨੂੰ ਲੱਗਦਾ ਕਿ ਸਿਆਸਤ ਹੋ ਰਹੀ ਹੈ ਪੂਰੀ ਸੰਗਰੂਰ ਦੇ ਵਿੱਚ?
ਬਿਲਕੁਲ ਬਿਲਕੁਲ।
ਅੰਦਰੂਨੀ ਸਿਆਸਤ ਹੈ ਜਿਹੜੀ, ਉਹਦੇ ਕਰਕੇ ਇਹਦੀ ਭੇਟ ਚੜਿਆ ਹੋਇਆ ਹੈਗਾ ਨਗਰ ਕੌਂਸਲ।
ਪੱਤਰਕਾਰ ਸਾਹਿਬ, ਬਿਲਕੁਲ ਸਿਆਸਤ ਹੋ ਰਹੀ ਹੈ। ਜੇ ਜਾਂ ਤਾਂ ਐ ਹੋਵੇ ਨਾ, ਸਾਰੇ ਪੰਜਾਬ 'ਚ ਹੀ ਨਹੀਂ ਕੰਮ ਹੋ ਰਹੇ।
ਹਾਂ
ਸੁਨਾਮ ਕੰਮ ਚੱਲ ਰਹੇ ਨੇ ਦੜਾ ਦੜ, ਤੁਸੀਂ ਡੇਲੀ ਲਾ ਰਹੇ ਹੋ, ਕਰੋੜਾਂ ਰੁਪਏ ਦੇ ਕੰਮ ਚੱਲ ਰਹੇ, ਦਿੜਬੇ ਚੱਲ ਰਹੇ ਨੇਗੇ ਤੇ ਆਪਣੇ ਧੂਰੀ ਚੱਲ ਰਹੇ ਨੇਗੇ, ਲਹਿਰੇ ਚੱਲ ਰਹੇ ਨੇ, ਹਲਕਾ ਸੰਗਰੂਰ ਛੱਡ ਕੇ ਸਾਰੇ ਕਿਤੇ ਚੱਲ ਰਹੇ ਨੇ। ਹਲਕਾ ਸੰਗਰੂਰ ਹੈ ਜਿਹੜਾ, ਉਹ cm city ਹੈ, cm city ਹੈ। ਅਸੀਂ ਤਾਂ ਇਸ ਕਰਕੇ ਸਮਰਥਨ ਦਿੱਤਾ ਸੀਗਾ ਵੀ ਬਾਦਲਾਂ ਨੇ ਲ- ਬਠਿੰਡਾ ਚਮਕਾਤਾ, ਕੈਪਟਨ ਨੇ ਪਟਿਆਲਾ ਚਮਕਾਤਾ, ਸਾਡੇ ਸ਼ਹਿਰ ਦਾ ਸੀਐਮ ਹੈ, ਸਾਡੇ ਜ਼ਿਲ੍ਹੇ ਦਾ ਸੀਐਮ ਹੈ, ਵੀ ਸਾਡਾ ਸੰਗਰੂਰ ਚਮਕੂਗਾ। ਬਿਲਕੁਲ, ਤੁਸੀਂ ਉਹ ਚਮਕਣ ਦੀ ਬਜਾਏ ਮਗਰ ਉਹ ਦੇਖੋ ਜੀ, ਕੂੜੇ ਦੀ ਟਰਾਲੀ ਜਾ ਰਹੀ, ਦੇਖੋ ਐਡੇ ਐਡੇ ਕੂੜੇ ਦੇ ਢੇਰ। ਠੀਕ ਹੈ ਜੀ, ਤੇ ਇਹ ਜਿਹੜਾ ਹੈਗਾ ਸਾਡੇ ਸੰਗਰੂਰ ਦੀ ਪੱਟੀ ਮੇਸ ਕਰਤੀ ਜੀ ਇਹਨਾਂ ਨੇ, ਚਮਕਣਾ ਤਾਂ ਕੀ ਗੱਲ ਹੈ।
ਹੁਣ ਤੁਸੀਂ ਕੀ ਫੈਸਲਾ ਲਿਆ ਹੈਗਾ, ਹੁਣ ਤੁਸੀਂ ਕੀ ਕਰਨਾ ਹੈਗਾ ਇਸ ਤੋਂ ਬਾਅਦ? ਕਿਉਂਕਿ ਗੇਟ ਬੰਦ ਕਰਕੇ ਤਾਂ ਮਸਲਾ ਹੱਲ ਹੋਣਾ ਨਹੀਂਗਾ, ਹੁਣ ਫਿਰ ਕੀ ਰਾਹ ਕੀ ਬਚਦਾ ਤੁਹਾਡੇ ਕੋਲ?
ਸਾਡੇ ਕੋਲ ਇਹੀ, ਅਸੀਂ ਅੱਕ ਗਏ, ਕੋਈ ਨਹੀਂ ਅਸੀਂ ਅ, ਲਾ ਕੇ ਰਾਜੀ ਸੀ। ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਜਦੋਂ ਅਸੀਂ ਪਾਰਟੀ ਚੋਂ ਅਸੀਂ ਸਮਰਥਨ ਦੇਣ ਤੋਂ ਬਾਅਦ ਪਾਰਟੀ ਤੋਂ ਅਸਤੀਫਾ ਦਿੱਤਾ ਹੈ, ਕੰਮ ਨਹੀਂ ਸੀ ਹੋ ਰਹੇ, ਤਾਂ ਸਾਨੂੰ ਸੀਐਮ ਹਾਊਸ ਵੀ ਬੁਲਾਇਆ ਗਿਆ, ਸਾਰਾ ਉਹਨਾਂ ਨੂੰ ਦੱਸਿਆ, ਅਮਨ ਅਰੋੜਾ ਜੀ ਨੂੰ ਦੱਸਿਆ, ਚੀਮਾ ਸਾਹਿਬ ਨੂੰ ਦੱਸਿਆ, ਇੱਥੇ ਸੁੱਖੀ ਆਪਣੇ ਓਐਸਡੀ ਸਾਹਿਬ ਆਏ, ਉਹਨਾਂ ਨੂੰ ਦੱਸਿਆ ਵੀ ਸੰਗਰੂਰ ਦਾ ਬੁਰਾ ਹਾਲ ਹੈ ਜੀ, ਕੰਮ ਨਹੀਂ ਕਰਦੇ, ਨਾ ਸਾਡਾ ਪ੍ਰਧਾਨ ਕੰਮ ਕਰਕੇ ਰਾਜੀ ਹੈ, ਨਾ ਇੰਟਰਸਟ ਲੈਂਦਾ, ਵਰਕ ਆਰਡਰ ਹੋਏ ਹੋਏ ਨੇ।
ਟੈਂਡਰ ਲੱਗ ਕੇ ਵਰਕ ਆਰਡਰ ਹੋਏ ਨੇ, ਕੰਮ ਕਿਉਂ ਨਹੀਂ ਸ਼ੁਰੂ ਹੋ ਰਹੀ? ਜਾਂ ਤਾਂ ਪ੍ਰਧਾਨ ਨਲਾਇਕ ਹੈ ਜਾਂ ਉਹਦੀ ਉਹਦੇ ਨਾਲ ਸੈਟਿੰਗ ਨਹੀਂ ਹੋ ਰਹੀ ਕਮਿਸ਼ਨ ਪ੍ਰਤੀ, ਤੇ ਕੰਮ ਨਾ ਹੋਣ ਕਰਕੇ ਲੋਕ ਸਾਨੂੰ ਕੰਮ ਕਹਿੰਦੇ ਨੇ। ਅੱਗੋਂ ਕਮੇਟੀ 'ਚੋਂ ਕੰਮ ਨਹੀਂ ਹੋ ਰਹੇ, ਫਿਰ ਕਮੇਟੀ ਦੀ ਬਿਲਡਿੰਗ ਤੋਂ ਕੋਈ ਚੱਟਣਾ, ਫਿਰ ਹੁਣ ਜਿੰਦਾ ਲਾਈ ਠੀਕ ਹੈ।
ਬਿਲਕੁਲ, ਇਹ ਇਹ ਇੱਕ ਵੱਡਾ ਸਵਾਲ ਹੈ ਕਿ ਇਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਰਿਹਾ। ਵਰਕ ਆਰਡਰ ਨੇ ਜਿਹੜੇ ਉਹਨਾਂ ਦੇ ਕਾਪੀਆਂ ਇਹਨਾਂ ਦੇ ਹੱਥ 'ਚ ਨੇ, ਪਰ ਕੋਈ ਵੀ ਕੰਮ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦਾ ਉਹ ਸ਼ੁਰੂ ਨਹੀਂ ਕੀਤਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਜਿਹੜੀ ਅੰਦਰੂਨੀ ਸਿਆਸਤ ਹੈ ਉਹਦੀ ਭੇਟ ਚੜ੍ਹਦੀ ਜਿਹੜੀ ਸੰਗਰੂਰ ਦੀ ਨਗਰ ਕੌਂਸਲ ਹੈ ਉਹ ਨਜ਼ਰ ਆ ਰਹੀ ਹੈ ਕਿ ਬੇਬਸ ਆਪਣੇ ਆਪ ਨੂੰ ਐਮਸੀ ਨੇ ਜਿਹੜੇ ਉਹ ਇਸ ਸਮੇਂ ਦੱਸ ਰਹੇ ਨੇ, ਕਿਉਂਕਿ ਉਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਪਾਵਰ ਨਹੀਂ। ਪ੍ਰਧਾਨ ਦੇ ਉੱਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਕੀਤਾ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਕੂੜਾ ਜਿਹੜਾ ਸ਼ਹਿਰ ਦੇ ਵਿੱਚ ਉਹਦੇ ਅੰਬਾਰ ਲੱਗ ਚੁੱਕੇ ਸੀਗੇ, ਵੱਡੇ ਪੱਧਰ ਤੇ ਖਬਰਾਂ ਨਸ਼ਰ ਹੋਈਆਂ ਸੀਗੀਆਂ। ਤਾਂ ਇਸੇ ਨੂੰ ਲੈ ਕੇ ਹੁਣ ਵੱਡੇ ਸਵਾਲ ਖੜੇ ਹੁੰਦੇ ਨੇ ਕਿ cm city ਅਖਵਾਉਣ ਵਾਲੇ ਸੰਗਰੂਰ ਦੇ ਵਿੱਚ ਆਖਿਰਕਾਰ ਐਮਸੀ ਕਿਉਂ ਨਾਰਾਜ਼ ਨੇ, ਕਿਉਂ ਇਸ ਹੱਦ ਤੱਕ ਉਹਨਾਂ ਨੂੰ ਆਉਣਾ ਪਿਆ ਕਿ ਅੱਜ ਉਹਨਾਂ ਨੂੰ ਇਸ ਨਗਰ ਕੌਂਸਲ ਨੂੰ ਤਾਲਾ ਤੱਕ ਲਗਾਉਣਾ ਪਿਆਗਾ। ਪੰਜਾਬ Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।